ਪੰਜਾਬ ਸਰਕਾਰ ਮੁਰਦਾਬਾਦ। ਕੋਵਿਡ ਦੇ ਵਿੱਚ ਅਸੀਂ ਸਾਰਿਆਂ ਹੀ ਮੁਲਾਜ਼ਮਾਂ ਨੇ ਕੰਮ ਕੀਤਾ, ਸਾਢੇ ਤਿੰਨ ਸੌ ਦੋ ਬੰਦੇ ਸੀ ਤੇ ਉਦੋਂ ਉਹਨਾਂ ਨੇ, ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਕਰੋਨਾ ਜਿਹੜੇ ਵਾਰੀਅਰਸ ਨੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕਰਾਂਗੇ। ਪਰ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਸਾਡੀ ਹਲੇ ਤੱਕ ਕੋਈ ਸਾਰ ਨਹੀਂ ਲਈ। ਡਾਕਟਰ ਬਲਵੀਰ ਮੁਰਦਾਬਾਦ, ਡਾਕਟਰ ਬਲਵੀਰ ਮੁਰਦਾਬਾਦ। ਕਿਉਂਕਿ ਅੱਜ ਤੱਕ ਇਤਿਹਾਸ ਗਵਾਹ ਵੀ ਜਦੋਂ ਕੋਈ ਫਲੱਡ ਆਇਆ ਤਾਂ ਉਹਨਾਂ ਨੂੰ, ਫਲੱਡ ਵਾਲੇ ਬੰਦਿਆਂ ਨੂੰ ਸ਼ੁਰੂ ਤੋਂ ਹੀ ਰੈਗੂਲਰ ਕੀਤਾ ਗਿਆ ਹੈ। ਪਰ ਜੇ ਦੇਖਿਆ ਜਾਵੇ ਵਿਸ਼ਵ ਮਹਾਮਾਰੀ ਦੇ ਵਿੱਚ ਅਸੀਂ ਕੰਮ ਕਰਕੇ ਸਾਨੂੰ ਇਹਨਾਂ ਨੇ ਇੱਥੋਂ ਫਾਰਗ ਕਰ ਦਿੱਤਾ ਸੀ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਅਸੀਂ ਬਹੁਤ ਸਾਰੇ ਧਰਨੇ ਲਗਾਏ ਨੇ ਜੀ, ਮੀਟਿੰਗਾਂ ਤੇ ਜਾਂਦੇ ਰਹੇ ਹਾਂ, ਪਰ ਸਾਡਾ ਕੋਈ ਵੀ ਹੱਲ ਅੱਜ ਤੱਕ ਨਹੀਂ ਹੋਇਆ।
ਕਿਆ ਨਾਮ ਆ ਤੁਹਾਡਾ ਜੀ? ਧਰਨਾ ਲਗਾਇਆ, ਉਸ ਬਾਰੇ ਜਾਣਕਾਰੀ।
ਮੇਰਾ ਨਾਮ ਮਨਵਿੰਦਰ ਕੌਰ ਹੈ ਜੀ। ਸਾਨੂੰ ਦੋ ਹਜ਼ਾਰ ਵੀਹ ਦੇ ਵਿੱਚ ਕਾਂਗਰਸ ਸਰਕਾਰ ਨੇ ਭਰਤੀ ਕੀਤਾ ਸੀ ਜਦ ਕੋਵਿਡ ਆਇਆ ਸੀਗਾ। ਕੋਵਿਡ ਦੇ ਵਿੱਚ ਅਸੀਂ ਸਾਰਿਆਂ ਹੀ ਮੁਲਾਜ਼ਮਾਂ ਨੇ ਕੰਮ ਕੀਤਾ, ਸਾਢੇ ਤਿੰਨ ਸੌ ਦੋ ਬੰਦੇ ਸੀ ਤੇ ਉਦੋਂ ਉਹਨਾਂ ਨੇ, ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਕਰੋਨਾ ਜਿਹੜੇ ਵਾਰੀਅਰਸ ਨੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕਰਾਂਗੇ। ਪਰ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਸਾਡੀ ਹਲੇ ਤੱਕ ਕੋਈ ਸਾਰ ਨਹੀਂ ਲਈ। ਮਾਨ ਸਾਹਿਬ ਨੂੰ ਤਾਂ ਐ ਵੀ ਕਰੋਨਾ ਯੋਧੇ ਅੰਦਰ ਕੰਮ ਕਰ ਰਹੇ ਹੈ, ਪਰ ਰਜਿੰਦਰਾ ਦੇ ਵਿੱਚ ਜਿਹੜੀ ਵੀ ਭਰਤੀ ਹੋਈ ਹੈ ਇਹ ਬਾਹਰਲੀ ਹੋਈ ਹੈ। ਸਾਡੇ ਕਰੋਨਾ ਵਾਲੇ ਸਿਰਫ ਚੰਦ ਕੁ ਬੰਦੇ ਨੇ ਜਿਹੜੇ ਅੰਦਰ ਕੰਮ ਕਰਦੇ ਨੇ। ਸੋ ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਕਰੋਨਾ ਯੋਧਿਆਂ ਨੂੰ ਆਪਦੀ ਡਿਊਟੀ ਤੇ ਦੁਬਾਰਾ ਤੋਂ ਬਹਾਲ ਕੀਤਾ ਜਾਵੇ। ਸਾਡੀ ਇਹੀ ਮੰਗ ਹੈ। ਜਿਹੜਾ ਅਸੀਂ ਹੁਣ ਭੀਖ ਮੰਗਦੇ ਫਿਰ ਰਹੇ ਹਾਂ, ਸਾਨੂੰ ਸਾਡੀਆਂ ਡਿਊਟੀਆਂ ਤੇ ਵਾਪਸ ਲਿਆ ਜਾਵੇ, ਕਿਉਂਕਿ ਅੱਜ ਤੱਕ ਇਤਿਹਾਸ ਗਵਾਹ ਵੀ ਜਦੋਂ ਕੋਈ ਫਲੱਡ ਆਇਆ ਤਾਂ ਉਹਨਾਂ ਨੂੰ, ਫਲੱਡ ਵਾਲੇ ਬੰਦਿਆਂ ਨੂੰ ਸ਼ੁਰੂ ਤੋਂ ਹੀ ਰੈਗੂਲਰ ਕੀਤਾ ਗਿਆ ਹੈ। ਪਰ ਜੇ ਦੇਖਿਆ ਜਾਵੇ ਵਿਸ਼ਵ ਮਹਾਮਾਰੀ ਦੇ ਵਿੱਚ ਅਸੀਂ ਕੰਮ ਕਰਕੇ ਸਾਨੂੰ ਇਹਨਾਂ ਨੇ ਇੱਥੋਂ ਫਾਰਗ ਕਰ ਦਿੱਤਾ ਸੀ। ਸੋ ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਦੁਬਾਰਾ ਬਹਾਲ ਕੀਤਾ ਜਾਵੇ।
ਕਿਸੇ ਮੰਤਰੀ ਨਾਲ ਗੱਲਬਾਤ ਹੋਈ ਆ ਤੁਹਾਡੀ ਜੀ ਇਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਅਸੀਂ ਬਹੁਤ ਸਾਰੇ ਧਰਨੇ ਲਗਾਏ ਨੇ ਜੀ, ਮੀਟਿੰਗਾਂ ਤੇ ਜਾਂਦੇ ਰਹੇ ਹਾਂ, ਪਰ ਸਾਡਾ ਕੋਈ ਵੀ ਹੱਲ ਅੱਜ ਤੱਕ ਨਹੀਂ ਹੋਇਆ।
ਸਿਹਤ ਮੰਤਰੀ ਨਾਲ ਗੱਲ ਹੋਈ ਹੈ ਤੁਹਾਡੀ ਪਹਿਲਾਂ ਜੀ?
ਸਿਹਤ ਮੰਤਰੀ ਨਾਲ ਜੀ ਬਹੁਤ ਵਾਰ ਜਾਏ, ਬਹੁਤ ਵਾਰ ਮੰਗ ਪੱਤਰ ਵੀ ਦਿੱਤੇ ਨੇ, ਪਰ ਹਾਲੇ ਤੱਕ ਉਹਨਾਂ ਨੇ ਸਾਡੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ, ਨਾ ਹੀ ਸਾਡਾ ਕੋਈ ਅੱਜ ਤੱਕ ਮਸਲਾ ਹੱਲ ਕੀਤਾ।
ਜੇਕਰ ਤੁਹਾਡੀਆਂ ਮੰਗਾਂ ਨਾ ਮੰਗੀਆਂ ਗਈਆਂ ਤਾਂ ਫਿਰ ਜੀ ਇਸ ਤੋਂ ਬਾਅਦ ਦਾ?
ਫਿਰ ਬਸ ਅਸੀਂ ਧਰਨੇ ਲਾਵਾਂਗੇ ਜੀ, ਮੁਜ਼ਾਹਰੇ ਕਰਾਂਗੇ, ਇਹੀ ਕਰ ਸਕਦੇ ਹਾਂ ਅਸੀਂ। ਸਾਨੂੰ ਚਾਰ ਸਾਲ ਹੋ ਗਏ ਸੜਕਾਂ ਤੇ ਰੁਲ ਰਹੇ ਹਾਂ, ਸਾਡੇ ਵੀ ਬਾਲ ਬੱਚੇ ਨੇ, ਕਿਉਂਕਿ ਜਿਹੜੀਆਂ ਪਲੇਸਮੈਂਟ ਅਸੀਂ ਛੱਡ ਕੇ ਆਏ ਉੱਥੇ ਅਸੀਂ ਜ਼ਿਆਦਾ ਦੁਬਾਰਾ ਜਾ ਕੇ ਬਹਾਲ ਨਹੀਂ ਹੋ ਸਕਦੇ। ਸਾਡੇ ਵੀ ਬਾਲ ਬੱਚੇ ਨੇ, ਅਸੀਂ ਸੜਕਾਂ ਉੱਤੇ ਰੁਲ ਰਹੇ ਹਾਂ। ਸਾਡੇ ਨਾਲ ਦੇ ਕੋਈ ਕਿਤੇ ਭਾਂਡੇ ਧੋਂਦਾ ਫਿਰਦਾ, ਕੋਈ ਕਿਤੇ ਭਾਂਡੇ ਧੋਂਦਾ ਫਿਰਦਾ। ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਪਰ ਅਸੀਂ ਮਾਨ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਾਨੂੰ ਵਾਪਸ ਲੈਤਾ ਜਾਵੇ, ਰਜਿੰਦਰਾ ਦੇ ਵਿੱਚ ਸਾਡੀਆਂ ਡਿਊਟੀਆਂ ਤੇ ਸਾਨੂੰ ਬਹਾਲ ਕੀਤਾ ਜਾਵੇ।
ਡਿਊਟੀ ਤੇ ਹੀ ਨਹੀਂ ਲਿਆ ਜਾ ਰਿਹਾ, ਪੱਕਾ ਤਾਂ ਬਾਅਦ ਦੀ ਗੱਲ ਹੈ ਨਾ।
ਤਨਖਾਹਾਂ ਮਿਲ ਰਹੀਆਂ ਤੁਹਾਨੂੰ ਜੀ?
ਨਹੀਂ ਜੀ, ਸਾਨੂੰ ਫਾਰਗ ਕੀਤਾ ਹੋਇਆ ਸਰ, ਅਸੀਂ ਡਿਊਟੀਆਂ ਤੇ ਹੀ ਨਹੀਂ ਆ।
ਕਿੰਨੇ ਕਿੰਨੀ ਦੇਰ ਤੋਂ ਫਰਕ ਕੀਤਾ ਹੋਇਆ ਜੀ?
ਚਾਰ ਸਾਲ ਹੋ ਗਏ ਸਾਨੂੰ, ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਇੱਕੀ ਦੇ ਵਿੱਚ ਸਾਨੂੰ ਫਾਰਗ ਕੀਤਾ ਗਿਆ ਸੀ ਤੇ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਚਾਰ ਸਾਲ ਤੋਂ ਫਰਕ ਕੀਤਾ। ਠੀਕ।